ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਕੋਲਕਾਤਾ ਦੇ ਇੱਕ ਹਸਪਤਾਲ 'ਚ ਇੱਕ ਮਹਿਲਾ ਡਾਕਟਰ ਨਾਲ ਜਬਰ ਜਨਾਹ ਤੇ ਕਤਲ ਮਾਮਲੇ ਦੀ ਸੁਣਵਾਈ ਕਰਦੇ ਹੋਏ ਸਰਵਉੱਚ ਅਦਾਲਤ ਨੇ ਮੈਡੀਕਲ ਪੇਸ਼ੇਵਰਾਂ ਦੀ ਸੁਰੱਖਿਆ ਯਕੀਨੀ ਬਣਾਉਣ ਵਾਸਤੇ ਇੱਕ ਕੌਮੀ ਕਾਰਜਬਲ ਦਾ ਗਠਨ ਕੀਤੈ। Chief justice D Y Chandrachud ਦੀ ਅਗਵਾਈ ਵਾਲੇ ਬੈਂਚ ਨੇ ਕਾਰਜਬਲ ਨੂੰ ਤਿੰਨ ਹਫ਼ਤਿਆਂ ਵਿੱਚ ਅੰਤਰਿਮ ਰਿਪੋਰਟ ਅਤੇ ਦੋ ਮਹੀਨਿਆਂ 'ਚ ਅੰਤਮ ਰਿਪੋਰਟ ਸੌਂਪਣ ਦਾ ਨਿਰਦੇਸ਼ ਦਿੱਤੈ। ਲੋਕਾਂ ਨੇ ਇਸ ਫੈਸਲੇ ਦਾ ਸਵਾਗਤ ਕੀਤੈ। ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਮੋਹਾਲੀ ਜ਼ਿਲ੍ਹਿਆਂ ਤੋਂ ਡਾਕਟਰੀ ਕਿੱਤੇ ਨਾਲ ਜੁੜੇ ਅਤੇ ਆਮ ਲੋਕਾਂ ਨੇ ਇਸ ਕਾਰਵਾਈ ਲਈ ਅਦਾਲਤ ਦਾ ਧੰਨਵਾਦ ਕਰਦਿਆਂ ਦੋਸ਼ੀਆਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਦੇਣ ਦੀ ਮੰਗ ਕੀਤੀ।
Doctor Rajendra Sharma supreme court ਦੁਆਰਾ ਲਏ ਗਏ ਫੈਸਲਿਆਂ ਦਾ ਸਵਾਗਤ ਕਰਦਾ ਹਾਂ। ਉਹਨਾਂ ਵੱਲੋਂ ਨੈਸ਼ਨਲ ਟਾਸਕ ਫੋਰਸ ਦਾ ਗਠਨ ਕੀਤਾ ਗਿਆ ਹੈ, ਜੋ ਕਿ ਇੱਕ ਸਵਾਗਤਯੋਗ ਕਦਮ ਹੈ, ਜਿਹੜੀ ਡਾਕਟਰਸ ਦੀ ਵਰਕਿੰਗ ਕੰਡੀਸ਼ਨਸ, ਉਹਨਾਂ ਦੀਆਂ ਡਿਊਟੀ ਆਵਰਸ ਔਰ ਉਹਨਾਂ ਦੀ ਸਿਕਿਉਰਿਟੀ ਬਾਰੇ ਰੈਕਮੈਂਡੇਸ਼ਨ ਦੇਣਗੀਆਂ, ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹ ਰੈਕਮੈਂਡੇਸ਼ਨਸ ਦੇ ਨਾਲ ਹਸਪੀਟਲ ਦੇ ਵਿੱਚ ਕੰਮ ਕਰਨ ਵਾਲੇ ਡਾਕਟਰਸ, ਜੂਨੀਅਰ ਡਾਕਟਰਸ ਔਰ ਟ੍ਰੇਨੀ ਡਾਕਟਰਸ ਨੂੰ ਕਾਫੀ ਸੁਵਿਧਾਵਾਂ ਦੇ ਵਿੱਚ ਵਾਧਾ ਹੋਏਗਾ ਔਰ ਇੱਕ ਸੁਖਾਵਾਂ ਔਰ ਸੁਰੱਖਿਅਤ ਮਾਹੌਲ ਉਹਨਾਂ ਨੂੰ ਮਿਲੇਗਾ ਕੰਮ ਕਰਨ ਦੇ ਲਈ।
ਬਿੰਦੀਆ ਗੁਰਦਾਸਪੁਰ ਤੋਂ। ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਇੱਕ ਬੇਟੀ, ਇੱਕ ਧੀ ਦੇ ਦਰਦ ਨੂੰ ਮਹਿਸੂਸ ਕੀਤਾ ਸਰਵਉੱਚ ਅਦਾਲਤ ਨੇ, ਜਿਹੜਾ ਕਿ ਕਲਕੱਤਾ 'ਚ ਮਹਿਲਾ ਡਾਕਟਰ ਨਾਲ ਜਬਰ ਜਨਾਹ ਤੇ ਕਤਲ ਵਿਰੁੱਧ ਇਸ ਸਰਵਉੱਚ ਅਦਾਲਤ ਨੇ ਕਦਮ ਚੁੱਕੇ ਨੇ, ਬੜੇ ਸ਼ਲਾਘਾਯੋਗ ਨੇ। ਤੇ ਨਾਲ ਦੇ ਨਾਲ ਮੈਂ ਭਾਰਤ ਸਰਕਾਰ ਦੇ ਅੱਗੇ ਤੇ punjab ਸਰਕਾਰ ਦੇ ਅੱਗੇ ਅਪੀਲ ਵੀ ਕਰਦੀ ਹਾਂ ਕਿ ਧੀਆਂ ਭੈਣਾਂ ਦੇ ਲਈ ਜ਼ਰੂਰ ਇਸ ਤਰ੍ਹਾਂ ਦੇ ਕੋਈ ਕਾਨੂੰਨ ਬਣਾਉਣ, ਤਾਂ ਕਿ ਆਉਣ ਵਾਲੇ ਵਕਤ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਘਿਨੌਣੀ ਹਰਕਤ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ।
डॉक्टर उन्नति, सिविल हॉस्पिटल पठानकोट से। कोलकाता में हमारे कलीग डॉक्टर साहब के साथ जो भी कितनी खराब घटना हुई है, जो उनका रेप और मर्डर हुआ है, तहे दिल से बहुत ही निंदा करती हूँ। ऐसा कभी भी किसी भी वर्कर के साथ नहीं होना चाहिए, किसी भी फीमेल के साथ नहीं होना चाहिए। अगर हम वर्क प्लेस पे ही अगर सेफ नहीं है तो कहाँ है कि सबसे पहले तो उस उन बंदों को पकड़ के जो कल्प्रिट्स हैं उनको कड़ी से कड़ी सजा दी जाए। ये भी पता चला है कि वहाँ पे उनके पास ड्यूटी रूम नहीं था, तो हर पीजी स्टूडेंट को, हर डॉक्टर को ड्यूटी रूम होना चाहिए, उनकी सिक्योरिटी होनी चाहिए ट्वेंटी फोर सेवन। जो भी इमरजेंसी सर्विसेज है वहाँ पे तो चौबीस घंटे सिक्योरिटी गार्ड्स होने ही चाहिए।
Kuljit Singh Bedi, deputy mayor Mohali, woman residence welfare association ਤੇ ਆਪਣਾ ਰੈਜ਼ੀਡੈਂਸ ਵੈਲਫੇਅਰ ਐਸੋਸੀਏਸ਼ਨ ਨਾਲ ਰਲ ਲੈ ਕੇ ਕੈਂਡਲ ਮਾਰਚ ਜਿਹੜਾ ਇਹ ਕੱਢਿਆ, ਇਹ ਡਾਕਟਰ ਸਾਹਿਬ ਨੂੰ ਜਿਹੜੀ ਸ਼ਰਧਾਂਜਲੀ ਦਿੱਤੀ ਆ। ਡਾਕਟਰ ਪੇਸ਼ਾ ਨੂੰ ਦੂਜਾ ਰੱਬ ਮੰਨਿਆ ਗਿਆ, ਜਿਹੜੀ ਲੋਕਾਂ ਨੂੰ ਜ਼ਿੰਦਗੀ ਦਿੰਦੇ ਨੇ ਜਿਹੜੇ, ਉਹਨਾਂ ਨਾਲ ਵੀ ਜੇ ਇਹ ਘਟਨਾ ਵਾਪਰ ਸਕਦੀ ਆ, ਇਨਸਾਨੀਅਤ ਗਿਰੀ ਹੋਈ, ਔਰ ਇਸ ਤੋਂ ਮਾੜੀ ਕੋਈ ਘਟਨਾ ਹੋ ਨਹੀਂ ਸਕਦੀ। ਸਰਕਾਰ ਨੂੰ ਬੇਨਤੀ ਕਰਨਾ ਵੀ ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਜਿਹੜਾ ਵਾ ਇਹਦੇ ਤੋਂ ਲੋਕ ਨਵਾਂ ਸਬਕ ਸਿੱਖਣ, ਨਵੀਂ ਕੋਈ ਗਾਈਡਲਾਈਨ ਬਣੇ, ਤਾਂ ਕਿ ਲੋਕ ਜਿਹੜੇ ਆ ਆਪਣੀ ਜ਼ਿੰਦਗੀ ਨੂੰ ਜਿਹੜੀ ਆਰਾਮ ਨਾਲ ਜੀ ਸਕਣ।
Jaspreet Kalra, director of Food Craft Moga. ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਸਾਡਾ ਦੇਸ਼ ਸੁਤੰਤਰ ਹੋਣ ਤੋਂ ਬਾਅਦ ਵੀ ਸੁਤੰਤਰ ਨਹੀਂ ਹੈ। ਬਾਰਾਂ ਸਾਲ ਪਹਿਲੇ ਸ਼ਰਮਨਾਕ ਘਟਨਾ ਵਾਪਰੀ ਸੀ, ਸਖਤ ਕਦਮ ਨਾ ਚੱਕਣ ਦੇ ਕਾਰਨ ਰੈਪਿਸਟ ਨੂੰ ਦੁਬਾਰਾ ਇਹ ਹਰਕਤ ਕਰਨ ਦਾ ਮੌਕਾ ਮਿਲ ਗਿਆ। ਮੈਨੂੰ ਦੱਸ ਕੇ ਬਹੁਤ ਹੀ ਦੁੱਖ ਹੋ ਰਿਹਾ ਹੈ ਕਿ ਡਾਕਟਰ ਮਹਿਲਾ ਜੋ ਕਿ ਆਪਣੀ ਡਿਊਟੀ ਨਿਭਾ ਰਹੀ ਸੀ ਔਰ ਉਸ ਟਾਈਮ ਹੀ ਇਹ ਘਟਨਾ ਉਹਦੇ ਨਾਲ ਵਾਪਰੀ। ਰੈਪਿਸਟ ਨੂੰ ਇਹੋ ਜਿਹੀ ਸਜ਼ਾ ਮਿਲੇ ਕਿ ਆਉਣ ਵਾਲੀ ਪੀੜ੍ਹੀਆਂ ਵੀ ਇਸ ਸਜ਼ਾ ਨੂੰ ਯਾਦ ਕਰਨ ਔਰ ਇਹ ਕੁਕਰਮ ਕਰਨ ਲੱਗੇ ਬਾਰ-ਬਾਰ ਡਰਨ।
Punjab ਸਰਕਾਰ ਵੱਲੋਂ ਤੇਈ ਅਗਸਤ ਤੱਕ ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਵਿਖੇ ਵਿਸ਼ੇਸ਼ ਸਫਾਈ ਮੁਹਿੰਮ ਚਲਾਈ ਜਾ ਰਹੀ ਹੈ। ਗੁਰਦਾਸਪੁਰ ਨਗਰ ਕੌਂਸਲ ਦੇ ਕਰਮਚਾਰੀ ਨੀਰਜ ਕੁਮਾਰ ਦਾ ਕਹਿਣਾ ਹੈ।
ਸਫਾਈ ਦੀ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਇਹ ਬਹੁਤ ਸ਼ਲਾਘਾਯੋਗ ਆ। ਮੈਂ ਵਚਨ ਦਿੰਦਾ ਔਰ ਮੈਂ ਆਪਣੇ ਆਲੇ ਦੁਆਲੇ ਦੇ ਸਾਰੇ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕਰੂੰਗਾ ਕਿ ਵੱਧ ਤੋਂ ਵੱਧ ਸਫਾਈ ਦਾ ਧਿਆਨ ਰੱਖਿਆ ਜਾਵੇ, ਗਿੱਲਾ ਕੂੜਾ ਤੇ ਸੁੱਕਾ ਕੂੜਾ ਕੀਤਾ ਜਾਵੇ ਤਾਂ ਕਿ ਸ਼ਹਿਰ ਨੂੰ ਤੰਦਰੁਸਤ ਅਤੇ ਸਾਫ਼ ਬਣਾਇਆ ਜਾਏ।
ਉਧਰ ਫਾਜ਼ਿਲਕਾ ਅਤੇ ਖਰੜ ਤੋਂ ਸੈਨੇਟਰੀ ਇੰਸਪੈਕਟਰ ਜਗਦੀਪ ਅਰੋੜਾ ਅਤੇ ਹਰਦਰਸ਼ਨ ਸਿੰਘ ਨੇ ਲੋਕਾਂ ਨੂੰ ਇਸ ਸਫਾਈ ਮੁਹਿੰਮ 'ਚ ਯੋਗਦਾਨ ਪਾਉਣ ਦੀ ਅਪੀਲ ਕੀਤੀ।
ਮੈਂ ਜਗਦੀਪ ਅਰੋੜਾ, ਜਿੰਨੇ ਵੀ ਐਂਟਰੀ ਪੁਆਇੰਟ ਨੇ ਸ਼ਹਿਰ ਦੇ ਤੇ ਜਿੰਨੇ ਵੀ ਜੀ ਵੀ ਪੀਜ਼ ਨੇ, ਗਾਰਬੇਜ ਵਲਨਰੇਬਲ ਪੁਆਇੰਟਸ, ਉਸ ਨੂੰ ਸਾਫ਼ ਕਰਕੇ ਉਸ ਨੂੰ ਬਹੁਤ ਹੀ ਸੁੰਦਰ ਢੰਗ ਨਾਲ ਬਣਾਉਣ ਦਾ ਯਤਨ ਕਰ ਰਹੇ ਹਾਂ ਤੇ ਇਸ ਦੇ ਨਾਲ ਨਾਲ ਗਿੱਲੇ ਕੂੜੇ ਤੋਂ ਖਾਦ ਬਣਾਉਣ ਦਾ ਵੀ ਯਤਨ ਕਰ ਰਹੇ ਹਾਂ। ਤੇ ਅਸੀਂ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਇੱਕ ਸ਼ਮੂਲੀਅਤ ਜਿਹੜੇ ਹੈ ਦੇਣ, ਕਿਉਂਕਿ ਇਹ ਸਫਾਈ ਮੁਹਿੰਮ ਇੱਕ ਇਕੱਲੇ ਬੰਦੇ ਦੇ ਵਾਸਤੇ ਰੋਗ ਨਹੀਂ ਹੈ। ਤੁਸੀਂ ਸਾਰੇ ਜਨ ਭਾਗੀਦਾਰੀ ਹੋਵੇਗੀ ਤਾਂ ਹੀ ਇਹ ਮੁਹਿੰਮ ਸਫਲ ਹੋ ਸਕਦੀ ਹੈ।
ਮੇਰਾ ਨਾਮ ਹਰਸਿਮਰਜੀਤ ਸਿੰਘ, ਸੈਕਟਰੀ ਇੰਸਪੈਕਟਰ। ਨਾਲੇ ਨਾਲੀਆਂ ਦੀ ਸਫਾਈ ਪਹਿਲਾਂ ਵੀ ਕੀਤੀ ਗਈ ਹੈ ਤੇ ਹੁਣ ਵੀ ਕੀਤੀ ਜਾ ਰਹੀ ਹੈ, ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਗਿੱਲਾ ਕੂੜਾ ਅਲੱਗ-ਅਲੱਗ ਦੇਣ ਅਤੇ ਸਫਾਈ ਵਿੱਚ ਲੋਕਾਂ ਦਾ ਸਹਿਯੋਗ ਦੇਣ।
ਜ਼ਿਲ੍ਹਾ ਮੋਗਾ ਦੀ ਰਹਿਣ ਵਾਲੀ ਪ੍ਰਿਆ ਦਾ ਆਖਣਾ ਹੈ।
ਨਾਗਰਿਕ ਹੋਣ ਦੇ ਨਾਤੇ ਸਾਨੂੰ ਸਾਰਿਆਂ ਨੂੰ ਇਸ ਸਫਾਈ ਮੁਹਿੰਮ ਦੇ ਵਿੱਚ ਵਿਸ਼ੇਸ਼ ਯੋਗਦਾਨ ਪਾਉਣਾ ਚਾਹੀਦਾ। ਜੇ ਅਸੀਂ ਆਪਣੇ ਆਲੇ ਦੁਆਲੇ ਸਫਾਈ ਰੱਖਾਂਗੇ, ਅਸੀਂ ਬਹੁਤ ਪ੍ਰਕਾਰ ਦੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਸਾਡਾ ਜਿਹੜਾ ਆਲਾ ਦੁਆਲਾ ਸਰੋ ਸਾਫ ਸੁਥਰਾ ਹੋਊਗਾ ਨਾ, ਸਾਡਾ ਨਜ਼ਰੀਆ, ਸਾਡੀ ਸੋਚ ਆ, ਉਹ ਸਕਾਰਾਤਮਕ ਹੋਊਗੀ। ਮੁਹਿੰਮ ਵਿੱਢੀ ਗਈ ਆ, ਇਹਦੇ ਵਿੱਚ ਵਿਸ਼ੇਸ਼ ਰੂਪ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੂਟੇ ਲਾਉਣ ਦੀ ਮੁਹਿੰਮ ਏਕ ਪੇੜ ਮਾਂ ਕੇ ਨਾਮ ਤਹਿਤ ਦੇਸ਼ ਭਰ ਦੇ ਲੋਕਾਂ ਨੂੰ ਇਸ ਬਰਸਾਤ ਦੇ ਮੌਸਮ 'ਚ ਬੂਟੇ ਲਾਉਣ ਦਾ ਸੱਦਾ ਦਿੱਤੈ। ਸਮਾਜ ਸੇਵੀ ਸੰਸਥਾਵਾਂ, ਵਾਤਾਵਰਣ ਪ੍ਰੇਮੀ ਅਤੇ ਆਮ ਲੋਕ ਇਸ ਮੁਹਿੰਮ ਤੋਂ ਬੇਹੱਦ ਉਤਸ਼ਾਹਤ ਨੇ ਅਤੇ ਵੱਖ-ਵੱਖ ਕਿਸਮ ਦੇ ਬੂਟੇ ਵੀ ਲਾ ਰਹੇ ਨੇ। ਵੱਖੋ ਵੱਖ ਜ਼ਿਲ੍ਹਿਆਂ 'ਚ ਬੂਟੇ ਲਾਉਣ ਬਾਰੇ ਚੱਲ ਰਹੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ।
ਜੀ, ਮੇਰਾ ਨਾਮ ਕੰਵਰਦੀਪ ਸਿੰਘ ਹੈ, ਮੈਂ ਜ਼ਿਲ੍ਹਾ ਮੋਹਾਲੀ ਦਾ ਡਿਸਟ੍ਰਿਕਟ ਫੋਰੈਸਟ ਆਫੀਸਰ ਹਾਂ। ਇਸ ਸਾਲ ਦਾ ਸਾਡਾ ਜ਼ਿਲ੍ਹੇ ਮੋਹਾਲੀ ਦਾ ਟੀਚਾ ਹੈ ਗਿਆਰਾਂ ਲੱਖ, ਮਤਲਬ ਇੱਕ ਮਿਲੀਅਨ ਪਲੱਸ। ਪਿਛਲੇ ਸਾਲ ਇੱਕ ਮਿਲੀਅਨ ਸੀ, ਅਸੀਂ ਇਸ ਸਾਲ ਇੱਕ ਲੱਖ ਹੋਰ ਬੂਟਾ ਲਗਾ ਰਹੇ ਹਾਂ। ਤੇ ਇਸ ਸਾਲ ਦੀ ਮੁਹਿੰਮ ਦਾ ਇੱਕ ਜਿਹੜਾ ਯੂਨੀਕ ਸਾਡਾ ਇਨੀਸ਼ੀਏਟਿਵ ਹੈ, ਉਹ ਇਹ ਹੈਗਾ ਕਿ ਅਸੀਂ ਗਵਰਨਮੈਂਟ ਡਿਪਾਰਟਮੈਂਟਸ ਦੀ ਜਿਹੜੀ ਵੇਕੈਂਟ ਲੈਂਡ ਹੈ ਉਸ ਤੇ ਫੋਕਸ ਕਰ ਰਹੇ ਹਾਂ। ਨਾਲ ਹੀ ਗਵਰਨਮੈਂਟ ਜਿਹੜੇ ਡਿਪਾਰਟਮੈਂਟਸ ਨੇ ਉਹਨਾਂ ਨੂੰ ਅਸੀਂ ਟਾਰਗੇਟਸ ਦਿੱਤੇ ਕਿ ਵੱਧ ਤੋਂ ਵੱਧ ਪੌਦਾ ਲਗਾਉਣ। ਇਸ ਤੋਂ ਇਲਾਵਾ ਪਬਲਿਕ ਲਈ ਸਾਡਾ ਵਨ ਪੋਰਟਲ ਕਰਕੇ ਇੱਕ ਆਨਲਾਈਨ ਪੋਰਟਲ ਹੈ, ਜਿੱਥੇ ਉਹ ਬੂਟੇ ਸਿੱਧੇ ਨਰਸਰੀ ਤੋਂ ਲੈ ਕੇ ਜਾ ਸਕਦੇ ਹੈ। ਸਭ ਤੋਂ ਜ਼ਿਆਦਾ ਸਕੂਲ ਡਿਪਾਰਟਮੈਂਟ, ਕਿਉਂਕਿ ਸਕੂਲ ਨਾਲ ਨਾ ਸਿਰਫ ਸਾਡਾ ਪੌਦਾਕਰਨ ਦਾ ਅਭਿਆਨ ਹੋ ਜਾਂਦਾ ਹੈ ਉਹਨਾਂ ਦੀ ਜਿਹੜੀ ਵੇਕੈਂਟ ਲੈਂਡ ਹੈ, ਬਟ ਇਹਦੇ ਨਾਲ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਹੈ, ਬੱਚਿਆਂ ਨੂੰ ਬੜੀ ਜਾਗਰੂਕਤਾ ਮਿਲਦੀ ਹੈ ਕਿ ਕਿੱਦਾਂ ਪਲਾਂਟੇਸ਼ਨ ਕਰਨੀ ਹੈ ਤੇ ਉਹਦੇ ਨਾਲ ਵਾਤਾਵਰਣ ਨਾਲ ਉਹਨਾਂ ਦਾ ਲਗਾਵ ਰਹਿੰਦਾ।
ਮੈਂ ਹਰਜੀਤ ਸਿੰਘ ਪੰਨੂ ਬੋਲ ਰਿਹਾ, ਸਮਾਜ ਸੇਵੀ। ਜੋ ਸਾਡੇ ਬਜ਼ੁਰਗਾਂ ਨੇ ਦਰਖਤ ਲਾਏ ਸੀ, ਉਹਦਾ ਛਾਂ ਅਸੀਂ ਅੱਜ ਤੱਕ ਮਾਣਦੇ ਹਾਂ, ਸਾਨੂੰ ਆਕਸੀਜਨ ਮਿਲਦੀ ਹੈ। ਇੱਕ ਪ੍ਰਕਿਰਤੀ ਜਿਹੜੀ ਹੈਗੀ ਹੈ, ਇਹਦਾ ਜਿਹੜਾ ਸਾਇਆ ਸਾਡੇ ਤੇ ਹਮੇਸ਼ਾ ਬਣਿਆ ਰਹਿਣਾ ਚਾਹੀਦਾ ਹੈ, ਕਿਉਂਕਿ ਜੇ ਪ੍ਰਕਿਰਤੀ ਹੈ ਤਾਂ ਅਸੀਂ ਹਾਂ, ਕਿਉਂਕਿ ਅਖੀਰ ਟਾਈਮ ਵਿੱਚ ਵੀ ਲੱਕੜਾਂ ਹੀ ਸਾਡੇ ਕੰਮ ਆਉਂਦੀਆਂ ਨੇ। ਸਾਰਿਆਂ ਨੂੰ ਆਪਣੀ ਮਾਂ ਦੇ ਨਾਂ ਤੇ ਇੱਕ ਜਿਹੜਾ ਦਰਖਤ ਹੈ ਉਹ ਲਾਉਣਾ ਚਾਹੀਦਾ। ਦਰਖਤ ਫਲਦਾਰ ਹੋਵੇ ਤਾਂ ਹੋਰ ਵੀ ਵਧੀਆ। ਅਸੀਂ ਹੁਣ ਤੱਕ ਢਾਈ ਤਿੰਨ ਸੌ ਦੇ ਕਰੀਬ ਪੇੜ ਲਾ ਚੁੱਕੇ ਹਾਂ ਤੇ ਹੁਣ ਅਸੀਂ ਫੇਰ ਇੱਕ ਸੌ ਵੀਹ ਦੇ ਕਰੀਬ ਜਿਹੜਾ ਹੈਗਾ ਪੇੜ ਸਾਡੇ ਕੋਲ ਬੂਟਾ ਲਿਆਂਦਾ ਪਿਆ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਹੁਣ ਉਹ ਵੀ ਲਾਉਣਾ ਹੈ।
ਮੈਂ ਹਰਜੀਤ ਸਿੰਘ ਫਰੀਦਕੋਟ ਦਾ ਰਹਿਣ ਵਾਲਾ ਹਾਂ। ਇੱਕ ਤਾਂ ਆਪਾਂ ਆਪਾਂ ਨੂੰ ਆਕਸੀਜਨ ਮਿਲਦੀ ਹੈ ਜੀ, ਹੈ ਨਾ ਜੀ। ਦੂਜਾ ਆਪਣਾ ਵਾਤਾਵਰਨ ਸਾਫ਼ ਹੁੰਦਾ। ਤੀਜੀ ਗੱਲ ਇਹ ਹੈ ਜੀ ਕਿ ਆਪਣੇ ਜੋ ਵੀ ਆਪਾਂ ਕਿਤੇ ਜਾਂਦੇ ਜਾਂ ਆਉਂਦੇ, ਇਹਦੀ ਛਾਂ ਬਹੁਤ ਵਧੀਆ ਆਪਾਂ ਨੂੰ ਮਿਲਦੀ ਹੈ ਨਾ ਜੀ, ਜਾਂ ਕਿਤੇ ਜਾਂਦੇ ਆਪਾਂ ਕਿਤੇ ਵੀ। ਘਰ ਘਰ ਹਰੇਕ ਨੂੰ ਪੇੜ ਲਾਉਣਾ ਚਾਹੀਦਾ ਜੀ।
ਮੈਂ ਰਮੇਸ਼ ਕੁਮਾਰ ਗੇਰਾ। ਅਸੀਂ ਲੋਕਾਂ ਨੂੰ ਇਹ ਦੱਸਿਆ ਕਿ ਤੁਸੀਂ ਵੱਧ ਤੋਂ ਵੱਧ ਬੂਟੇ ਨਿੰਮ ਦੇ, ਪਿੱਪਲ ਦੇ, ਬੋਹੜ ਦੇ, ਜਿਹੜੇ ਆਕਸੀਜਨ ਦੇਣ, ਉਹ ਜ਼ਰੂਰ ਲਾਓ ਅਤੇ ਬੂਟੇ ਲਾਉਣ ਨਾਲ ਹੀ ਤੁਹਾਡੇ ਜਿਹੜੇ ਸ਼ਹਿਰ ਦੀ ਆ ਉਹਦੀ ਹਰਿਆਲੀ ਵਧੂਗੀ, ਰੌਣਕ ਵਧੂਗੀ, ਤੁਹਾਡਾ ਸ਼ਹਿਰ ਦੀ ਜਿਹੜੀ ਦਿੱਖ ਵਧੂਗੀ ਤੇ ਜਿਹੜੀ ਹੈ ਆਕਸੀਜਨ ਦਾ ਵਾਧਾ ਹੋਊਗਾ।
ਉਧਰ ਪਠਾਨਕੋਟ ਦੇ ਡਿਪਟੀ ਕਮਿਸ਼ਨਰ ਆਦਿੱਤਿਆ ਉੱਪਲ ਨੇ ਲੋਕਾਂ ਨੂੰ ਬੂਟੇ ਲਾਉਣ ਬਾਰੇ ਅਪੀਲ ਕੀਤੀ।
ਜਿਹੜੀ ਪਲਾਂਟੇਸ਼ਨ ਦੀ ਡਰਾਈਵ ਹੈ, ਉਹ ਬਹੁਤ ਵਧੀਆ ਚੱਲ ਰਹੀ ਹੈ ਤੇ ਜੋ ਵੀ ਲੋਕੀ ਇੱਛੁਕ ਨੇ, ਆਪਣੇ ਘਰ ਵਿੱਚ ਵੀ ਪਲਾਂਟੇਸ਼ਨ ਕਰਨਾ ਚਾਹੁੰਦੇ ਨੇ, ਉਹ ਜਿਹੜੀ ਫੋਰੈਸਟ ਦੀ ਨਰਸਰੀਜ਼ ਹੈਗੀਆਂ ਉੱਥੋਂ ਆ ਕੇ ਬੂਟੇ ਲੈ ਸਕਦੇ ਨੇ। ਤੇ ਸਾਨੂੰ ਤਾਂ ਇਹ ਚੀਜ਼ ਵਧੀਆ ਰਹੇਗੀ ਕਿ ਲੋਕੀ ਜਿਨ੍ਹਾਂ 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 ਦੀ ਜ਼ਮੀਨ ਪਈ ਹੈਗੀ ਹੈ ਖਾਲੀ, ਜਿਹਦੇ ਤੇ ਕੋਈ ਯੂਜ਼ ਨਹੀਂ ਹੋ ਰਿਹਾ, ਤੇ ਫੋਰੈਸਟ ਵਧਾਉਣ, ਜਿਹਦੇ ਨਾਲ ਸਟੇਟ ਦਾ ਫੋਰੈਸਟ ਕਵਰ ਵੀ ਵਧੂਗਾ ਤੇ ਨਾਲ ਦੀ ਨਾਲ ਜਿਹੜੀ ਆਬੋ ਹਵਾ ਹੈ ਉਹ ਵੀ ਹੋਰ ਚੰਗੀ ਹੋਊਗੀ।
ਇਕੱਤੀ ਅਗਸਤ ਤੱਕ ਮਨਾਏ ਜਾ ਰਹੇ ਕੌਮੀ ਖੇਡ ਦਿਵਸ ਤਹਿਤ ਹੋ ਰਹੇ ਸਮਾਗਮਾਂ ਬਾਰੇ ਮੋਹਾਲੀ ਦੇ ਜ਼ਿਲ੍ਹਾ ਖੇਡ ਅਫ਼ਸਰ ਰੂਪੇਸ਼ ਕੁਮਾਰ ਨੇ ਜਾਣਕਾਰੀ ਦਿੱਤੀ।
ਜਦੋਂ ਵੀ ਕੋਈ ਵੀ ਨੈਸ਼ਨਲ 'ਚੋਂ ਆਉਂਦਾ, ਉਹਨਾਂ ਨੂੰ ਬੱਚਿਆਂ ਨੂੰ ਕੈਸ਼ ਅਵਾਰਡ ਦਿੰਦੇ ਆ ਜੀ। ਤਾਂ ਇਸ ਨਾਲ ਬੱਚਿਆਂ ਦੀ ਜਿਹੜੇ ਖੇਡ ਨਾਲ ਨਸ਼ਿਆਂ ਦੂਰ ਰਹਿੰਦਾ ਹੈ ਜੀ ਬੱਚਾ, ਉਹਨਾਂ ਦੀ ਸਿਹਤ ਠੀਕ ਰਹਿੰਦੀ ਹੈ ਜੀ। ਤਾਂ ਟੋਟਲ ਖੇਡਾਂ ਸਾਡੇ ਸੈਂਤੀ ਖੇਡਾਂ ਜੀ, ਸੈਂਤੀ ਵਿੱਚੋਂ ਸਾਡੀ ਕੁਝ ਪੁਰਾਣੀਆਂ ਖੇਡਾਂ ਹੈ ਜੀ, ਜਿੱਦਾਂ ਵਾਲੀਬਾਲ, ਕਬੱਡੀ। ਕਬੱਡੀ ਬੜੀ ਫੇਮਸ ਹੈ ਆਪਣੇ punjab ਦੀ ਜੀ। ਕਬੱਡੀ ਅਸੀਂ ਕਰਾ ਰਹੇ ਜੀ, ਵਾਲੀਬਾਲ ਕਰਾ ਰਹੇ ਹੈ, ਹੋਕੀ ਕਰਵਾ ਰਹੇ ਜੀ। ਤਾਂ ਏਦਾਂ ਜੀ ਬੱਚੇ ਦੇਖੋ ਜਿਹੜਾ ਸਪੋਰਟਸ ਨਾਲ ਜੁੜਿਆ ਰਹਿੰਦਾ ਜੀ, ਉਹ ਆਪਣੀ ਸਿਹਤ ਵੱਲੋਂ ਵੀ ਵਧੀਆ ਰਹਿੰਦਾ ਜੀ। ਉਹਨਾਂ ਦੀ ਜਿਹੜਾ ਮਾਈਂਡ ਹੈ, ਜਿਹੜੇ ਦਿਮਾਗ ਹੈ, ਪੜ੍ਹਾਈ ਵੱਲੋਂ ਵੀ ਉਹ ਬਹੁਤ ਵਧੀਆ ਤਿਆਰੀ ਕਰਦਾ ਜੀ। ਅਠਾਈ ਤਰੀਕ ਤੱਕ ਇਹਨਾਂ ਨੂੰ ਲਾਸਟ ਡੇਟ ਦਿੱਤੀ ਹੈ ਰਜਿਸਟ੍ਰੇਸ਼ਨ ਦੀ ਬੱਚਿਆਂ ਦੀ। ਯਾਰ ਬੱਚਿਆਂ ਜਿਹੜੇ ਉੱਪਰਲੀ ਕੈਟਾਗਰੀ ਅੰਡਰ ਚੌਦਾਂ ਦੋ ਸੌ ਸੱਤਰ ਦੇ ਉਹ ਕੈਟਾਗਰੀ ਜਿਨ੍ਹਾਂ ਤੋਂ ਨਹੀਂ ਹੋ ਸਕੀ ਰਜਿਸਟ੍ਰੇਸ਼ਨ, ਉਹ ਅਸੀਂ ਮੈਨੂਅਲ ਲਵਾਂਗੇ ਜੀ। ਉਹ ਅਸੀਂ ਆਪਣੇ ਆਪ ਅਸੀਂ ਹਰੇਕ ਜ਼ਿਲ੍ਹੇ ਦੇ ਜਿਹੜੇ ਜ਼ਿਲ੍ਹਾ ਖੇਡ ਅਫਸਰ ਹੈ ਜੀ, ਉਹ ਆਪਣਾ ਡੈਸਕ ਹੈਲਪ ਲਗਾ ਰੱਖਿਆ ਜੀ ਉਹਨਾਂ ਨੇ, ਤਾਂ ਉੱਥੇ ਉਹ ਰਜਿਸਟ੍ਰੇਸ਼ਨ ਕਰ ਰਹੇ ਹੈ।
ਮੋਗਾ ਜ਼ਿਲ੍ਹੇ ਤੋਂ ਸੁਰਜੀਤ ਸਿੰਘ ਕੌਂਕੇ ਨੇ ਇਸ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਭਾਰਤ ਵਿੱਚ ਹੋਰ ਬਹੁਤ ਸਾਰੇ ਵੱਖ ਵੱਖ ਖੇਡਾਂ ਅਤੇ ਓਲੰਪਿਕ ਵਿੱਚ ਨਾਮਵਰ ਖਿਡਾਰੀ ਪੈਦਾ ਹੋਏ ਹਨ ਅਤੇ ਅੰਤਰਰਾਸ਼ਟਰੀ ਪੱਧਰ 'ਤੇ ਖੇਡਾਂ ਵਿੱਚ ਜ਼ਿਕਰਯੋਗ ਪ੍ਰਾਪਤੀਆਂ ਕੀਤੀਆਂ ਹਨ।
ਅਤੇ ਗੋਲਡ ਮੈਡਲ ਅਤੇ ਹੋਰ ਮੈਡਲ ਜਿੱਤ ਕੇ ਭਾਰਤ ਦੀ ਸ਼ਾਨ ਬਣਾਈ ਹੈ। ਹੁਣ ਸਾਨੂੰ ਮੁੱਢ ਤੋਂ ਹੀ ਬੱਚਿਆਂ ਨੂੰ ਖੇਡਾਂ ਅਤੇ ਟ੍ਰੇਨਿੰਗ ਅਤੇ ਸਹੂਲਤਾਂ ਦੇ ਕੇ ਅੰਤਰਰਾਸ਼ਟਰੀ ਮੁਕਾਬਲਿਆਂ ਦੇ ਹਾਣ ਦਾ ਬਣਾਉਣ ਦੀ ਲੋੜ ਹੈ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕੇਰਤਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਾਜ਼ਿਲਕਾ ਤੋਂ ਜਲੇਸ਼ ਠਠਈ, ਗੁਰਦਾਸਪੁਰ ਤੋਂ ਬਿਸ਼ੰਬਰ ਦਾਸ ਬਿੱਟੂ, ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ, ਪਠਾਨਕੋਟ ਤੋਂ ਰਜਨੀਸ਼ ਕੁਮਾਰ ਅਤੇ ਫਰੀਦਕੋਟ ਤੋਂ ਤਰਸੇਮ ਚਾਨਣਾ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।